ਤੇ ਮੁਸਲਮਾਨਾਂ ਲਈ ਵੀ ਜੋ ਅਕਾਲੀ ਦਲ ਨੇ ਕੀਤਾ ਉਹ ਕੋਈ ਹੋਰ ਨਹੀਂ ਕਰ ਸਕਦਾ। ਅਸੀਂ ਸੇਫ ਫੀਲ ਕਰਦੇ ਹਾਂ। ਅਸੀਂ ਆਪਣੇ ਸਿੱਖ ਭਰਾਵਾਂ ਨੂੰ ਵੀ ਇਹੀ ਬੇਨਤੀ ਕਰਾਂਗੇ ਕਿ ਦੇਖਿਓ ਕਿਤੇ ਸਾਡੇ ਵੱਲੋਂ ਨਾ ਕਰ ਲਿਓ। ਅੱਜ ਜੋ ਜ਼ੁਲਮ ਸਾਡੇ ਪਰ ਹੋ ਰਹੇ ਨੇ, ਇਸੇ ਲਈ ਹੋ ਰਹੇ ਨੇ ਕਿ ਸਾਡੀ ਲੀਡਰਸ਼ਿਪ ਬਿਲਕੁਲ ਹੈ ਨਹੀਂ, ਸਾਨੂੰ ਪੁੱਛਣ ਵਾਲਾ ਨਹੀਂ। ਜੋ ਜੀ ਕਰਦਾ ਕੋਈ ਮੰਦਰ ਦੇ ਉਹ ਕਹਿ ਦਿੰਦੇ ਆ ਆਹ ਮਸਜਿਦ ਦੇ ਥੱਲੇ ਮੰਦਰ ਹੈ, ਕਿਤੇ ਇਹ ਕਹਿੰਦੇ, ਇਹ ਸਾਡੇ ਨਾਲ ਹੋ ਰਿਹਾ ਹੈ। ਇਸੇ ਨਾਲ ਇਸੇ ਤਰ੍ਹਾਂ ਹੋਊਗਾ ਜੇ ਤੁਸੀਂ ਇਸੇ ਤਰ੍ਹਾਂ ਏਜੰਸੀਆਂ ਦੇ ਹੱਥਾਂ ਚੜ੍ਹ ਕੇ ਆਪਣੇ ਹੀ ਭਾਈਆਂ ਨੂੰ ਮਾਰੋਗੇ। ਇਹਨੂੰ ਬੰਦ ਕਰਕੇ ਹੋ ਕੇ ਸਾਰੇ ਇਕੱਠੇ ਹੋ ਕੇ, ਠੀਕ ਹੈ ਕੋਈ ਡਿਫਰੈਂਸਿਸ ਹੁੰਦੇ ਨੇ, ਉਹਨਾਂ ਨੂੰ ਆਪਣਿਆਂ ਨੂੰ ਬੈਠ ਕੇ ਸਾਰੇ ਡਿਫਰੈਂਸਿਸ ਨੂੰ ਸੋਲਵ ਕਰਕੇ ਕਿਰਪਾ ਕਰਕੇ ਇੱਕ ਪਲੇਟਫਾਰਮ ਤੇ ਆ ਕੇ ਪੰਜਾਬ ਨੂੰ, ਪੰਜਾਬੀਅਤ ਨੂੰ, ਅਕਾਲੀ ਦਲ ਨੂੰ ਮਜ਼ਬੂਤ ਕਰੋ।
Welcome to Recent Times. Uh, once again, uh, I'm present with the personality from Canada. Uh, ਅੱਜ ਸਾਡੇ ਨਾਲ ਨੇ Canada ਤੋਂ ਅਰਫਾਤ ਖਾਨ ਸਾਹਿਬ, Shiromani Akalidal ਦੇ ਪੁਰਾਣੇ ਇਹ ਵਰਕਰ ਹੈ ਔਰ ਅੱਜ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਪਰ Harminder sahib ਦੇ ਬਾਹਰ ਜਦੋਂ ਉਹ ਆਪਣੇ ਮਤਲਬ ਸਜ਼ਾ ਦੇ ਤੌਰ ਦੇ ਉੱਪਰ ਇੱਕ ਆਪਣੀ ਡਿਊਟੀ ਪਰਫਾਰਮ ਕਰ ਰਿਹਾ ਸੀ, ਉਸ ਸਮੇਂ ਫਾਇਰਿੰਗ ਹੋਈ ਹੈ। ਇਸ ਇਨਸੀਡੈਂਟ ਨੂੰ ਲੈ ਕੇ ਅਰਫਾਤ ਸਾਹਿਬ ਕੀ ਸੋਚਦੇ ਨੇ ਔਰ ਕੀ ਕਹਿਣਾ ਇਹਨਾਂ ਦਾ ਬਤੌਰ ਇੱਕ ਅਕਾਲੀ ਲੀਡਰ, ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਆਪਾਂ welcome ਕਹੀਏ ਅਰਫਾਤ ਸਾਹਿਬ, ਸਭ ਤੋਂ ਪਹਿਲਾਂ welcome ਕਹੂੰਗਾ ਤੁਹਾਨੂੰ ਆਪਣੇ ਚੈਨਲ Recent Times ਜੀ।
ਮਹਿਮੂਨ ਸਾਹਿਬ, ਸ਼ੁਕਰੀਆ ਤੁਹਾਡਾ ਤੇ ਸਾਰੇ ਸੁਣਨ ਵਾਲਿਆਂ ਨੂੰ ਅਸਲਾਮ ਅਲੈਕਮ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਅਰਫਾਤ ਸਾਹਿਬ, ਅੱਜ ਦਾ ਜੋ ਇਨਸੀਡੈਂਟ ਹੋਇਆ ਹੈ, ਕੀ ਲੱਗਦਾ ਹੈ, ਕੀ ਮਹਿਸੂਸ ਕਰਦੇ ਹੋ ਤੁਸੀਂ ਬਤੌਰ ਅਕਾਲੀ?
ਮਹਿਮੂਦ ਸਾਹਿਬ, ਦੇਖੋ ਕਿ ਜਿਹੜਾ ਅੱਜ ਦਾ ਇਨਸੀਡੈਂਟ ਹੋਇਆ ਹੈ, ਇਹ ਇੱਕ ਇਨਸਾਨੀਅਤ ਦੇ ਤੌਰ ਦੇ ਉੱਪਰ ਸਾਡੇ ਪੰਜਾਬ ਦੇ ਇਤਿਹਾਸ ਦੇ ਵਿੱਚ ਇੱਕ ਕਾਲਾ ਧੱਬਾ ਸਾਬਤ ਹੋ ਗਿਆ। ਇਹ ਪਹਿਲਾ ਕਾਲਾ ਧੱਬਾ ਨਹੀਂ ਜਦ ਇਹ ਸਰਕਾਰ ਬਣੀ ਹੈ। ਤੁਹਾਡੇ ਸਾਹਮਣੇ ਪਹਿਲਾਂ ਸੰਦੀਪ ਨੰਗਲ ਅੰਬੀਆਂ ਮੁੰਡਾ ਕਬੱਡੀ ਪਲੇਅਰ ਸੀਗਾ, Sidhu musewala, ਠੀਕ ਹੈ, ਫਿਰ ਗ੍ਰੇਨੇਡ ਦਾ Attack ਹੋਇਆ ਜਿਹੜਾ ਥਾਣੇ ਤੇ। ਕਿੰਨੇ ਇਸ ਤਰ੍ਹਾਂ ਦੇ ਇਨਸੀਡੈਂਟ ਨੇ, ਜਦੋਂ ਆਪਾਂ ਜੇ ਗਿਣਨ ਲੱਗੀਏ ਸ਼ਾਮ ਪੈ ਜਾਊਗੀ ਨਾ। ਇਹਦਾ ਸਾਹਮਣੇ ਆ ਗਏ ਕਈ ਐਸੇ ਨੇ ਜਿਹੜੇ ਰੋਜ਼ ਉੱਥੇ ਦੇ ਲੋਕ ਸਾਨੂੰ ਦੱਸਦੇ ਆ, ਸਾਡੇ ਨੋਨ ਲੋਕ ਵੀ ਦੱਸਦੇ ਆ, ਇੱਥੇ ਪਤਾ ਲੱਗਦਾ ਰਹਿੰਦਾ ਕਿ ਜੀ ਜੋ ਹਾਲਾਤ ਨੇ ਇਹ ਨੇ ਕਿ ਜੇ ਕਿਸੇ ਕੋਲ ਚਾਰ ਪੈਸੇ ਹੈਗੇ, ਇਹ ਨਹੀਂ ਪਤਾ ਵੀ ਕਦੋਂ ਕੋਈ ਫਿਰੌਤੀ ਦੀ ਕਾਲ ਆ ਜਾਵੇ ਨਾ, ਉਹ ਆਪਣੇ ਸਾਹਮਣੇ ਵੀ ਨਹੀਂ ਆਉਂਦੇ ਇਸ ਤੇ ਐਸੇ ਇਨਸੀਡੈਂਟ। ਇਹ ਇਸ ਕਰਕੇ ਹੋ ਰਿਹਾ ਕਿ ਇੱਕ ਜਿਹਨੂੰ ਕਹਿ ਦਈਏ ਆਪਾਂ ਅ ਬਿਨਾਂ ਕੋਈ ਜਾਂਚ ਵਾਲਾ ਡਰਾਈਵਰ ਹੈਗਾ ਗੱਡੀ ਚਲਾ ਰਿਹਾ, ਹੁਣ ਉਹ ਐਂ ਗੱਡੀ ਬਲ ਬਲ ਖਾਂਦੇ ਕਿਤੇ ਕਿਸੇ 'ਚ ਲੱਗੂ, ਕਦੇ ਕਿਸੇ 'ਚ ਲੱਗੂ। ਪਰ ਮੈਂ ਆਪਣੇ ਪੰਜਾਬ ਲਈ ਤੇ ਪੰਜਾਬੀਆਂ ਲਈ ਤੇ ਪੰਜਾਬ ਦੇ ਵਿੱਚ ਰਹਿਣ ਵਾਲੇ ਸਾਰੇ ਲੋਕਾਂ ਲਈ ਇਹ ਦੁਆ ਕਰਦਾ ਕਿ ਖੁਦਾ ਇਹ ਦਿਨ ਜਿਹੜੇ ਹੈਗੇ ਖਤਮ ਕਰੇ ਤੇ ਪੰਜਾਬ ਦੇ ਵਿੱਚ ਜਿਹੜੀ ਖੁਸ਼ਹਾਲੀ ਹੈ ਉਹ ਦੁਬਾਰਾ ਆਵੇ। ਇਹ ਬਹੁਤ ਮਾੜੀਆਂ ਗੱਲਾਂ ਹੋ ਰਹੀਆਂ ਨੇ, ਇਹਨੂੰ ਮੈਂ ਕੰਡੈਮ ਕਰਦਾ, ਬਹੁਤ ਬੁਰਾ ਹੋਇਆ ਜੀ।
ਅੱਛਾ, ਇੱਕ ਖਾਨ ਸਾਹਿਬ, ਮੈਂ ਇੱਥੇ ਇੱਕ ਗੱਲ ਪੁੱਛੂੰਗਾ ਕਿ ਤੁਸੀਂ ਮਤਲਬ ਕਾਂਗਰਸ ਦਾ ਵੀ ਦੌਰ ਦੇਖਿਆ ਤੁਸੀਂ, ਤੁਹਾਡੀਆਂ ਵੀ ਸਰਕਾਰਾਂ ਰਹੀਆਂ, ਤੇ ਉਸ ਤੋਂ ਬਾਅਦ ਹੁਣ ਤੁਸੀਂ ਅੱਜ ਦੀ ਡੇਟ ਦੇ ਵਿੱਚ ਜੋ ਆਮ ਆਦਮੀ ਦੀ ਸਰਕਾਰ ਹੈ, ਆਮ ਆਦਮੀ ਦੀ ਸਰਕਾਰ ਨੂੰ ਤੁਸੀਂ ਹੁਣ ਕਮੈਂਟ ਕਰ ਰਹੇ ਹੋ, ਕੀ ਮਤਲਬ ਘਟਨਾਵਾਂ ਕਾਂਗਰਸ ਦੀ ਸਰਕਾਰ ਦੇ ਵਿੱਚ ਜਾਂ ਤੁਹਾਡੀ ਸਰਕਾਰ 'ਚ ਨਹੀਂ ਹੋਈਆਂ? ਉਦੋਂ ਵੀ ਤਾਂ ਕੁਝ ਇਸ ਤਰ੍ਹਾਂ ਦੀ ਘਟਨਾਵਾਂ ਹੋਈਆਂ।
ਦੇਖੋ ਸਰਕਾਰਾਂ, ਦੇਖੋ ਘਟਨਾਵਾਂ ਹੁੰਦੀਆਂ ਨੇ, ਸਾਰੀਆਂ ਸਰਕਾਰਾਂ ਦੇ ਵਿੱਚ ਹੁੰਦੀਆਂ ਨੇ, ਪਰ ਇੱਕ ਵੋਲੀਅਮ ਜੋ ਹੁਣ ਹੋ ਰਿਹਾ ਨਾ, ਜੋ ਤਾਦਾਦ ਹੈ, ਤੁਸੀਂ ਖੁਦ ਆਪ ਜਾਂ ਆਮ ਲੋਕ ਦੇਖ ਰਹੇ ਨੇ ਕਿ ਜਦੋਂ ਸਾਡੇ ਇੱਥੋਂ ਐਨ ਆਰ ਆਈ ਜਾਂਦੇ ਨੇ, ਉਹ ਸਾਨੂੰ ਦੱਸਦੇ ਆ ਜਾਂ ਮੈਂ ਵੀ ਜਾਨਾ ਦੇਖਦਾ, ਤੇ ਲੋਕ ਫੀਲ ਸੇਫ ਨਹੀਂ ਕਰ ਰਹੇ। ਜੋ ਸੈਂਟਰ ਗਵਰਨਮੈਂਟ ਆ ਉਹ ਇਸ ਤਾਕ 'ਚ ਬੈਠੀ ਹੈ ਕਿ ਕਦੋਂ ਸਾਨੂੰ ਮੌਕਾ ਮਿਲੇ ਤੇ ਅਸੀਂ ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ ਲਾ ਕੇ ਇੱਥੇ ਆਪਣਾ ਜਿਹੜਾ ਜੋ ਅੱਜ ਵੀ ਵੈਸੇ ਜੋ ਭਗਵੰਤ ਮਾਨ ਸਾਹਿਬ ਨੇ ਅਮਿਤ ਸ਼ਾਹ ਦਾ ਹੀ ਰਾਈਟ ਹੈਂਡ ਬਣ ਕੇ ਕੰਮ ਕਰ ਰਹੇ ਨੇ ਕਿ ਜੋ ਅਸੀਂ ਚਾਹੁੰਦੇ ਆ ਉਹ ਅਸੀਂ ਇੱਥੇ ਕਰ ਲਈਏ, ਉਹ ਖੁੱਲਮ ਖੁੱਲਾ ਫਿਰ ਹੋ ਜਾਣਾ ਜੇ ਇੱਕ ਵਾਰੀ ਰਾਸ਼ਟਰਪਤੀ ਸ਼ਾਸਨ ਲੱਗ ਗਿਆ। ਉਹਨਾਂ ਨੂੰ ਅਸੀਂ ਇਸ ਗੱਲ ਦੇ ਲਈ ਜਿਹੜਾ ਹੈਗਾ ਇਹ ਕਰ ਰਹੇ ਹਾਂ ਕਿ ਇਹ ਲੱਗੂਗਾ ਜੇ ਇਹ ਹਾਲਾਤ ਰਹੇ। ਇਸ ਲਈ ਇਹ ਹੋਪਫੁਲੀ ਜਲਦੀ ਇਹ ਠੀਕ ਹੋਵੇ ਤੇ ਪੁਲਿਸ ਹੈ ਜਿਹੜੀ ਉਹ ਪ੍ਰੋਫੈਸ਼ਨਲਿਜ਼ਮ ਨਾਲ ਕੰਮ ਕਰੇ। ਮੈਂ ਸੁਣ ਰਿਹਾ ਸੀਗਾ ਸੀਪੀ ਸਾਹਿਬ ਦਾ ਇੰਟਰਵਿਊ ਤੇ ਉਹ ਕਹਿ ਰਹੇ ਸੀਗੇ ਕਿ ਅਸੀਂ ਜੀ ਇਹਦੇ 'ਚ ਐਂਗਲ ਦੇਖਾਂਗੇ, ਕਿਤੇ ਕਿਸੇ ਆਪ ਤਾਂ ਨਹੀਂ Attack ਕਰਾ ਲਿਆ। ਦੇਖੋ ਕਿੰਨੀ ਹਾਸੋਹੀਣੀ ਗੱਲ ਹੈ ਕਿ ਇੱਕ ਬੰਦੇ ਦੇ ਗੋਲੀ ਲੱਗੀ ਤੇ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ ਉਹਨੂੰ, ਜੋ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਜੀ ਨਾਲ ਵੀਹ ਪੱਚੀ ਸਾਲ ਤੋਂ ਰਹਿ ਰਿਹਾ ਹੈ ਉਹ ਮੁਲਾਜ਼ਮ, ਉਹਨੇ ਬਹਾਦਰੀ ਦਿਖਾ ਕੇ ਉਹਨੂੰ ਰੋਕਿਆ ਸਾਰਾ। ਤੁਸੀਂ ਦੇਖੋ ਨਾ ਕਿ ਤੁਹਾਡੇ ਹੀ ਲੋਕ ਨੇ ਤੇ ਜਿਹੜਾ ਉਹ ਬੰਦਾ ਹੈ, ਜਿਹੜੇ ਬੰਦੇ ਨੇ Attack ਕਰਿਆ, ਉਹਦੀ ਹਿਸਟਰੀ ਚੱਕੋ ਤੁਸੀਂ। ਉਹਨੇ ਦੋ ਹਜ਼ਾਰ ਤੇਰਾਂ ਦੇ ਵਿੱਚ ਹਿੰਦੁਸਤਾਨ ਟਾਈਮ ਦੇ ਵਿੱਚ ਨਿਊਜ਼ ਲੱਗੀ ਹੈ ਕਿ ਉਹਦੀ ਹਿੱਟ ਲਿਸਟ ਦੇ ਉੱਪਰ ਬਾਦਲ ਨੇ। ਉਹ ਬੰਦਾ ਤਿੰਨ ਦਿਨ ਦਾ Harminder sahib ਦੇ ਅੰਦਰ ਫਿਰ ਰਿਹਾ। ਸੀਆਈਡੀ ਦਾ ਜਿਹੜਾ ਐਸਪੀ ਹੈ ਉਹਦੇ ਹਲਕੇ ਦਾ, ਡੇਰਾ ਬਾਬਾ ਨਾਨਕ ਦਾ ਐਸਪੀ ਹੈ ਜਿਹੜਾ, ਉਹਦੇ ਨਾਲ ਉਹ ਗੱਲਾਂ ਕਰ ਰਿਹਾ ਖੜਾ। ਇਸ ਬੰਦੇ ਦੇ ਉੱਪਰ ਪੱਚੀ ਮੁਕੱਦਮੇ ਦਰਜ ਨੇ, ਇਹਨੂੰ ਚੱਕ ਕੇ ਅੰਦਰ ਪਾਈਏ ਜਾਂ ਇਹਨੂੰ ਡਿਟੇਨ ਕਰੀਏ ਜਾਂ ਇਹਦੇ ਪਰ ਨਿਗਾਹ ਰੱਖੀਏ। ਉਹ ਫੇਰ ਆ ਗਿਆ ਅਗਲੇ ਦਿਨ, ਕਹਿ ਰਿਹਾ ਕਿ ਆਪ ਪਪੂਲੈਰਿਟੀ ਲੈਣ ਦੇ ਲਈ ਕਰ ਲਿਆ। ਦੇਖੋ ਮੈਂ ਆਪਾਂ ਦੇਖੋ ਮਹਿਮੂਦ ਸਾਹਿਬ, ਤੁਸੀਂ ਵੀ ਮੈਂ ਵੀ ਆਪਾਂ ਇਸਲਾਮ ਧਰਮ ਨੂੰ ਫੋਲੋ ਕਰਦੇ ਹਾਂ, ਪਰ ਸਿੱਖੀਜ਼ਮ ਦੇ ਵਿੱਚ ਜੋ ਸਿਸਟਮ ਹੈ, ਜੇ ਮੈਂ ਇਸਲਾਮ ਧਰਮ ਤੋਂ ਬਾਅਦ ਕਿਸੇ ਧਰਮ ਦੀ ਰਿਸਪੈਕਟ ਕਰਦਾ ਤਾਂ ਸਿੱਖੀਜ਼ਮ ਹੈ, ਕਿਉਂਕਿ ਉਹਨਾਂ ਦੇ ਵਿੱਚ ਇਹ ਟਰਾਂਸਪੇਰੈਂਟ ਦੇਖੋ ਕਿੰਨਾ ਨਾ, ਕਿੰਨੇ ਸਾਬਕਾ ਮੰਤਰੀ, ਡਿਪਟੀ ਸੀਐਮ ਲਾਈਨ 'ਚ ਖੜਾ ਕੇ ਉਹਨਾਂ ਨੇ ਜੋ ਆਪਣੇ ਧਰਮ ਦੇ ਮੁਤਾਬਕ ਵੱਧ ਤੋਂ ਵੱਧ ਸਜ਼ਾ ਦੇ ਸਕਦੇ ਸੀਗੇ ਉਹ ਸਜ਼ਾ ਦਿੱਤੀ ਹੈ ਉਹਨਾਂ ਨੂੰ, ਤੇ ਉਹ ਸਜ਼ਾ ਭੁਗਤ ਰਿਹਾ। ਤੇ ਉਸ ਟਾਈਮ ਉਹਨਾਂ ਦੇ ਚੋਲਾ ਪਾਇਆ ਹੋਇਆ Harminder sahib ਦੇ ਸੇਵਾਦਾਰ ਵਾਲਾ। ਇਹਦਾ ਮਤਲਬ ਤੁਸੀਂ Harminder sahib ਤੇ Attack ਕਰਤਾ, ਇਹ ਤਾਂ ਇੱਕ ਤਰ੍ਹਾਂ ਦਾ ਗੋਲੀ Harminder sahib ਤੇ ਲੱਗੀ ਹੈ ਨਾ, ਸੁਖਬੀਰ ਬਾਦਲ ਦਾ ਲੱਗੀ ਨਹੀਂ। ਸੋਚਣਾ ਚਾਹੀਦਾ ਕਿ ਉਹਨਾਂ ਨੇ ਅੱਗੇ ਨੂੰ ਇਹ ਜੋ ਹਾਲਾਤ ਚੱਲ ਰਹੇ ਨੇ, ਇਹ ਹਾਲਾਤਾਂ ਨੂੰ ਦੇਖ ਕੇ ਕੀ ਲੋਕਾਂ ਨੇ ਕਰਨਾ, ਪੰਜਾਬ ਦੇ ਲੋਕਾਂ ਨੇ। ਪਰ ਮੈਂ ਨਿੱਜੀ ਤੌਰ ਤੇ ਇਸ ਹਮਲੇ ਦੀ ਬਹੁਤ ਜ਼ਿਆਦਾ ਸਖਤ ਨਿੰਦਾ ਕਰਦਾ। ਪਰਿਵਾਰ ਦਾ ਸੋਚੋ ਨਾ, ਉਹਦੀ ਬੇਟੀ ਦੀ ਮੈਰਿਜ ਰੱਖੀ ਹੋਈ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦੀ, ਠੀਕ ਹੈ, ਉਹ ਇੱਕ ਕਿਸੇ ਦਾ ਬਾਪ ਹੈ, ਕਿਸੇ ਦਾ।
ਘਰ ਵਾਲਾ ਹੈ, ਕਿਸੇ ਦਾ ਭਾਈ ਹੈ, ਉਹਨਾਂ ਦੇ ਪਰਿਵਾਰ ਬਾਰੇ ਵੀ ਸੋਚੋ ਯਾਰ, ਜੇ ਤੁਹਾਡੇ ਨਾਲ ਇਹ ਗੱਲ ਹੋਵੇ ਕੱਲ੍ਹ ਨੂੰ।
ਖਾਨ ਸਾਹਿਬ, ਇੱਕ ਗੱਲ ਹੋਰ ਤੁਸੀਂ ਮੈਨੂੰ ਦੱਸੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਮੈਂ Shiromani Akalidal ਬਾਦਲ ਦੀ ਗੱਲ ਕਰਾਂ, ਤੁਸੀਂ ਕਿੱਥੇ ਦੇਖਦੇ ਹੋ ਪਾਰਟੀ ਨੂੰ? ਕੀ ਲੱਗਦਾ ਹੈ ਕਿ ਆਉਣ ਵਾਲੀ ਆਉਣ ਵਾਲੀ ਜੋ ਵਿਧਾਨ ਸਭਾ ਹੈ, ਵਿਧਾਨ ਸਭਾ ਦੇ ਵਿੱਚ ਕੀ ਪਰਫਾਰਮ ਕਰ ਪਾਊਗੀ, ਜਿਸ ਤਰ੍ਹਾਂ ਜੋ ਹਾਲਾਤ ਪਾਰਟੀ ਦੇ ਬਣੇ ਹੈ?
ਦੇਖੋ
ਔਰ ਅੱਜ ਦੀ ਡੇਟ ਦੇ ਵਿੱਚ ਆਪਾਂ ਗੱਲ ਕਰੀਏ, ਚਾਹੇ ਧਾਰਮਿਕ ਤੌਰ ਦੇ ਉੱਪਰ ਲਾ ਕੇ ਚੱਲੋ, ਚਾਹੇ ਇਹ ਸਿਆਸੀ ਤੁਸੀਂ ਮਤਲਬ ਇਹਨੂੰ ਇਨਸੀਡੈਂਟ ਕਹਿ ਕੇ ਚੱਲੋ, ਸਿਆਸਤ ਦੇ ਨਾਲ ਮਿਲਾ ਕੇ ਚੱਲੋ, ਲੇਕਿਨ ਇੱਕ ਚੀਜ਼ ਇਹ ਵਾਪਰੀ ਹੈ, ਆਪਾਂ ਦੇਖੀਏ ਕਿ ਕਿਤੇ ਨਾ ਕਿਤੇ ਰੋਸ ਤਾਂ ਬਾਦਲ ਦੇ ਲਈ ਮਤਲਬ ਬਹੁਤ ਸਾਰੇ ਮਤਲਬ ਐਸੇ ਲੋਕ ਹੈਗੇ ਜਿਹੜੇ ਰੱਖਦੇ ਨੇ, ਕੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਓਵਰਕਮ ਆ ਪਾਊਗੀ ਪਾਰਟੀ?
ਦੇਖੋ ਜੋ ਰੋਸ ਹੈ, ਰੋਸ ਹੋਣਾ, ਜੇ ਲੋਕਾਂ ਦਾ ਰੋਸ ਹੈ ਤਾਂ ਉਹਦੇ ਨਾਲ ਦੋ ਵਾਰੀਆਂ ਹੋ ਗਈਆਂ, ਪਹਿਲਾਂ ਵੀਹ ਬਾਈ ਜਿੱਤੇ, ਉਸ ਤੋਂ ਬਾਅਦ ਤਿੰਨ ਜਿੱਤੇ। ਲੋਕਾਂ ਦਾ ਜਿਹੜਾ ਸੀਗਾ ਉਹ ਸਾਰਾ ਜਿਹੜਾ ਉਹ ਅਸੀਂ ਇਸ ਨੂੰ ਦੇਖ ਚੁੱਕੇ ਹਾਂ, ਠੀਕ ਹੈ। ਜੇ ਅੱਗੇ ਨੂੰ ਵੀ ਲੋਕਾਂ ਨੇ ਕੋਈ ਸਜ਼ਾ ਸਾਨੂੰ ਦੇਣੀ ਹੋਊਗੀ, ਲੋਕ ਪਾਰਟੀ ਨੂੰ ਦੇ ਦੇਣਗੇ। ਪਰ ਜੋ ਜੇ ਤੁਸੀਂ ਅਕਾਲੀ ਦਲ ਦੇ ਫਿਊਚਰ ਦੀ ਗੱਲ ਕਰਦੇ ਹੋ, ਉਹਦੇ ਲਈ ਮੈਂ ਤੁਹਾਨੂੰ ਇੰਨੀ ਗੱਲ ਕਹਾਂਗਾ ਕਿ ਹਲੇ ਤੁਸੀਂ ਛੇ ਮਹੀਨੇ ਦਾ ਵੇਟ ਇਸ ਵਾਸਤੇ ਕਰਨਾ ਹੈ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ਨਵੀਂ ਕਮੇਟੀ ਬਣਾ ਕੇ ਨਵੇਂ ਪ੍ਰਧਾਨ ਦੀ ਚੋਣ ਦੇ ਲਈ ਜਿਹੜਾ ਹੈਗਾ ਉਹ ਰਸਤਾ ਸਾਫ਼ ਕਰਤਾ ਹੈ। ਨਰੋਲ ਭਰਤੀ ਹੋ ਕੇ ਦੁਬਾਰਾ ਨਵਾਂ ਪ੍ਰਧਾਨ ਬਣੂਗਾ ਤੇ ਸਾਰੀ ਨਵੀਂ ਚੋਣ ਹੋਊਗੀ। ਜੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਲੋਕ ਚੁਣਨਗੇ ਉਹ ਦੁਬਾਰਾ ਬਣਨਗੇ, ਜੇ ਕਿਸੇ ਹੋਰ ਨੂੰ ਲੋਕ ਚੁਣਨਗੇ ਉਹ ਬਣਨਗੇ। ਪਰ ਪੰਜਾਬ ਪੰਜਾਬੀਅਤ ਦੇ ਲਈ Shiromani Akalidal ਦਾ ਮਜ਼ਬੂਤ ਹੋਣਾ ਇਹ ਬਹੁਤ ਜ਼ਰੂਰੀ ਹੈ। ਕਿਸੇ ਪਰਿਵਾਰ ਦੇ ਉੱਪਰ ਕੋਈ ਗੱਲ ਹੋਵੇ ਕਿ ਦੇਖੋ, ਜੋ ਬੰਦਾ ਵੀ ਸਿਆਸਤ ਕਰਦਾ ਹੈ ਉਹਦੇ ਵਾਸਤੇ ਕਦੇ ਕੋਈ ਭੁੱਲਾਂ ਬਖਸ਼ ਜਾਂਦੀਆਂ ਨੇ ਗੱਲਾਂ, ਬਟ ਇਹਦੇ ਨਾਲ ਮਤਲਬ ਇਹ ਨਹੀਂ ਹੈ ਕਿ ਉਹ ਤੁਸੀਂ ਜੇ ਕਿਸੇ ਵੀ ਸੁਖਬੀਰ ਬਾਦਲ ਜਾਂ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਰਹਿ ਰਹੇ ਬੰਦੇ ਦੇ ਨੂੰ ਪੁੱਛੋਗੇ ਤਾਂ ਉਹ ਇੱਕ ਇਹੋ ਜਿਹਾ ਪਰਿਵਾਰ ਹੈ ਜਿਹੜਾ ਪਰਿਵਾਰ ਹਮੇਸ਼ਾ ਆਪਣੇ ਘਰ ਦੇ ਵਿੱਚ ਪਾਠ ਕਰਦਾ ਹੈ, ਸਵੇਰੇ ਸ਼ਾਮ ਉਹਨਾਂ ਦੇ ਘਰ ਪਾਠ ਹੁੰਦਾ ਹੈ, ਧਾਰਮਿਕ ਪਰਿਵਾਰ ਹੈ। ਠੀਕ ਹੈ, ਉਹਨਾਂ ਕੋਲੋਂ ਹੋਈਆਂ ਨੇ ਗਲਤੀਆਂ ਜੋ ਉਹਨਾਂ ਨੇ ਮੰਨੀਆਂ ਨੇ, ਮਾਫੀ ਦਿਲਾਈ ਹੈ, ਗਲਤੀ ਹੈ, ਬਹੁਤ ਬੜੀ ਗਲਤੀ ਹੈ, ਅਸੀਂ ਆਪ ਮੰਨਦੇ ਹਾਂ ਇਸ ਗੱਲ ਨੂੰ, ਇਸੇ ਕਰਕੇ ਤਾਂ ਮਾਫੀ ਮੰਗੀ ਹੈ ਨਾ ਉਹਨਾਂ ਨੇ। ਜਦੋਂ ਹੁਣ ਸਾਰਾ ਕੁਝ ਹੋ ਗਿਆ, ਇਜ਼ਮ ਦਾ ਵਿੱਚ ਜਿੰਨਾ ਕੁ ਮੈਂ ਜਾਣਦਾ ਕਿ ਜਿਹੜਾ ਬੰਦਾ ਸਾਹਿਬ ਤੇ ਜਾ ਕੇ ਆਪਣੀ ਗਲਤੀਆਂ ਸਵੀਕਾਰ ਕਰਕੇ ਤਨਖਾਹ ਲਵਾ ਕੇ ਉਹ ਤਨਖਾਹ ਪੂਰੀ ਕਰਕੇ ਜੋ ਕੜਾਹ ਪ੍ਰਸ਼ਾਦ ਦੀ ਦੇਗ ਹੈ ਉਹਨੇ ਦੀ ਉਹ ਦੇਗ ਲਹਾ ਕੇ ਆਪਣੇ ਆਪ ਦੇ ਉੱਪਰੋਂ ਉਹ ਭਾਰ ਨੂੰ ਲਾਹ ਲੈਂਦਾ। ਉਸ ਤੋਂ ਬਾਅਦ ਜੋ ਕੰਮ ਕਰਨਾ ਉਹ ਲੋਕਾਂ ਨੇ ਕਰਨਾ, ਲੋਕਾਂ ਨੇ ਦੇਖਣਾ ਵੀ ਕੀ ਅਸੀਂ ਇਹਨਾਂ ਨੂੰ ਮਾਫ ਕਰਨਾ ਕਿ ਨਹੀਂ ਕਰਨਾ। ਵੋਟਾਂ ਦੁਬਾਰਾ ਜਦੋਂ ਆਉਣੀਆਂ ਨੇ ਪਤਾ ਲੱਗ ਜਾਣਾ। ਬਟ ਅਕਾਲੀ ਦਲ ਦੇ ਬਿਨਾਂ ਪੰਜਾਬ ਜੋ ਅੱਜ ਹੈ, ਪੰਜਾਬ ਬਾਰੇ ਸੋਚ ਸਕਦਾ ਜਿਹਨੂੰ ਕੋਈ ਵੀ ਦਿੱਲੀ ਤੋਂ ਪਰਮਿਸ਼ਨ ਲੈਣ ਦੀ ਲੋੜ ਨਹੀਂ। ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਤੁਸੀਂ ਦੇਖੋਗੇ ਕਿ ਏਜੰਸੀਆਂ ਦੇ ਵੀ ਅੱਖਾਂ 'ਚ ਰੜਕ ਰਿਹਾ ਹੈ, ਆਮ ਆਦਮੀ ਪਾਰਟੀ ਦੇ ਅੱਖਾਂ 'ਚ ਵੀ ਰੜਕ ਰਿਹਾ ਹੈ, ਕਾਂਗਰਸ ਦੀਆਂ ਅੱਖਾਂ 'ਚ। ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜੇ ਕੋਈ ਪੰਜਾਬ ਦੀ ਗੱਲ ਕਰ ਸਕਦਾ ਤਾਂ ਸੁਖਬੀਰ ਸਿੰਘ ਬਾਦਲ ਜਾਂ ਅਕਾਲੀ ਦਲ ਕਰ ਸਕਦਾ। ਇਹ ਅਲੱਗ ਗੱਲ ਹੈ।
ਨੂੰ ਅੱਗੇ ਨੂੰ ਕੀ ਕਰਦੇ ਨੇ, ਕਿੰਨੀਆਂ ਸੀਟਾਂ ਜਿਤਾਉਂਦੇ ਨੇ, ਬਟ ਪੰਜਾਬ ਨੂੰ, ਪੰਜਾਬੀਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਅਕਾਲੀ ਦਲ ਦਾ ਮਜ਼ਬੂਤ ਹੋਣਾ ਸਾਡੇ ਲਈ ਔਰ ਪੰਜਾਬ ਲਈ ਬਹੁਤ ਜ਼ਰੂਰੀ ਹੈ। ਸੋਚ ਹੈ ਉਹ ਅਕਾਲੀ ਹੈ ਤੇ ਇਹ ਇਸ ਲਈ ਹੈ ਕਿ ਪੰਜਾਬ ਦੀ ਆਪਣੀ ਪਾਰਟੀ ਹੈ ਤੇ ਮੁਸਲਮਾਨਾਂ ਲਈ ਵੀ ਜੋ ਅਕਾਲੀ ਦਲ ਨੇ ਕੀਤਾ ਉਹ ਕੋਈ ਹੋਰ ਨਹੀਂ ਕਰ ਸਕਦਾ। ਅਸੀਂ ਸੇਫ ਫੀਲ ਕਰਦੇ ਹਾਂ। ਅਸੀਂ ਆਪਣੇ ਸਿੱਖ ਭਰਾਵਾਂ ਨੂੰ ਵੀ ਇਹੀ ਬੇਨਤੀ ਕਰਾਂਗੇ ਕਿ ਦੇਖਿਓ ਕਿਤੇ ਸਾਡੇ ਵੱਲੋਂ ਨਾ ਕਰ ਲਿਓ। ਅੱਜ ਜੋ ਜ਼ੁਲਮ ਸਾਡੇ ਪਰ ਹੋ ਰਹੇ ਨੇ ਇਸੇ ਲਈ ਹੋ ਰਹੇ ਨੇ ਕਿ ਸਾਡੀ ਲੀਡਰਸ਼ਿਪ ਬਿਲਕੁਲ ਹੈ ਨਹੀਂ, ਸਾਨੂੰ ਪੁੱਛਣ ਵਾਲਾ ਨਹੀਂ। ਜੋ ਜੀ ਕਰਦਾ ਹੈ ਕੋਈ ਮੰਦਰ ਦੇ ਉਹ ਕਹਿ ਦਿੰਦੇ ਆ ਆਹ ਮਸਜਿਦ ਦੇ ਥੱਲੇ ਮੰਦਰ ਹੈ, ਕਿਤੇ ਇਹ ਕਹਿੰਦੇ, ਇਹ ਸਾਡੇ ਨਾਲ ਹੋ ਰਿਹਾ ਹੈ। ਇਸੇ ਨਾਲ ਇਸੇ ਤਰ੍ਹਾਂ ਹੋਊਗਾ ਜੇ ਤੁਸੀਂ ਇਸੇ ਤਰ੍ਹਾਂ ਏਜੰਸੀਆਂ ਦੇ ਹੱਥਾਂ ਚੜ੍ਹ ਕੇ ਆਪਣੇ ਹੀ ਭਾਈਆਂ ਨੂੰ ਮਾਰੋਗੇ। ਇਹਨੂੰ ਬੰਦ ਕਰਕੇ ਆਪਣੇ ਵਾਸਤੇ ਇੱਕ ਹੋ ਕੇ ਸਾਰੇ ਇਕੱਠੇ ਹੋ ਕੇ, ਠੀਕ ਹੈ ਕੋਈ ਡਿਫਰੈਂਸਿਸ ਹੁੰਦੇ ਨੇ, ਉਹਨਾਂ ਨੂੰ ਆਪਣਿਆਂ ਨੂੰ ਬੈਠ ਕੇ ਸਾਰੇ ਡਿਫਰੈਂਸਿਸ ਨੂੰ ਸੋਲਵ ਕਰਕੇ ਕਿਰਪਾ ਕਰਕੇ ਇੱਕ ਪਲੇਟਫਾਰਮ ਤੇ ਆ ਕੇ ਪੰਜਾਬ ਨੂੰ, ਪੰਜਾਬੀਅਤ ਨੂੰ, ਅਕਾਲੀ ਦਲ ਨੂੰ ਮਜ਼ਬੂਤ ਕਰੋ।
ਧੰਨਵਾਦ ਜੀ ਖਾਨ ਸਾਹਿਬ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਵਾਸਤੇ, ਟਾਈਮ ਦਿੱਤਾ ਇਹਦੇ ਲਈ ਸ਼ੁਕਰੀਆ।
Thank you ਜੀ,
ਔਰ ਆਉਣ ਵਾਲੇ ਸਮੇਂ ਦੇ ਵਿੱਚ ਵੱਖ-ਵੱਖ ਮੁੱਦਿਆਂ ਦੇ ਉੱਪਰ ਤੁਹਾਨੂੰ ਤਕਲੀਫ ਦਿੰਦੇ ਰਹਾਂਗੇ, ਗੱਲਬਾਤ ਕਰਦੇ ਰਹਾਂਗੇ। Thank you, thank you very much.
thank you, thank you, thank you ਜੀ, thanks, thank you, bye, thank you.